ਇਹ ਟਰੈਕਟਰ ਦੇ ਵਿੱਚ ਜਿਹੜੀ ਆਪਾਂ ਨੂੰ ਲਿਫਟ ਕਪੈਸਿਟੀ ਦੇਖਣ ਨੂੰ ਮਿਲ ਜਾਂਦੀ ਹੈ, ਉਹ 27 ਕੁਇੰਟਲ ਦੀ ਦੇਖਣ ਨੂੰ ਮਿਲ ਜਾਂਦੀ ਆ। ਕਰੀਏ ਕਲੱਚ ਪਲੇਟ ਦੀ ਤਾਂ 12 ਇੰਚ ਦੀ ਇਹਦੇ ਵਿੱਚ ਕਲੱਚ ਪਲੇਟ ਆਉਂਦੀ ਆ, 8 ਫਰਾਂ ਵਾਲੀ। ਲਿਫਟ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਮਹਾ ਲਿਫਟ ਹਾਈਡ੍ਰੋਲਿਕ ਦਿੱਤੀ ਗਈ ਆ। ਆਹ ਦੇਖ ਸਕਦੇ ਹੋ, ਡਬਲ ਸੈਂਸਿੰਗ ਦਿੱਤੀ ਹੋਈ ਆ। ਤੇ ਕਈ ਵਾਰੀ ਆਪਣੇ ਜਿਵੇਂ ਲਿਫਟ ਝਟਕੇ ਮਾਰਦੀ ਹੁੰਦੀ ਸੀ ਤਾਂ ਉਹ ਨਹੀਂ ਮਾਰੂਗੀ। ਆਹ ਤੁਸੀਂ ਦੇਖ ਸਕਦੇ ਹੋ ਕਿ ਇਹਦੇ ਵਿੱਚ ਜਿਹੜੀਆਂ ਸਪੀਡਾਂ ਆ ਜਾਂਦੀਆਂ ਜੀ, ਉਹ ਆ ਜਾਂਦੀਆਂ 15 ਫਾਰਵਰਡ ਤੇ 15 ਰਿਵਰਸ ਸਪੀਡ ਦੇ ਵਿੱਚ ਆ ਜਾਂਦਾ ਇਹ ਟਰੈਕਟਰ। ਲੰਮੇ ਸਮੇਂ ਵਾਸਤੇ ਬੰਦਾ ਇਹਨੂੰ ਟਰੈਕਟਰ ਨੂੰ ਚਲਾਊਗਾ ਤਾਂ ਭੋਰਾ ਵੀ ਥਕਾਵਟ ਤੁਹਾਨੂੰ ਮਹਿਸੂਸ ਨਹੀਂ ਆਊਗੀ। ਤਾਂ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ, ਇੰਸਟਰੂਮੈਂਟ ਕਲਸਟਰ ਦੇ ਵਿੱਚ ਤੁਹਾਨੂੰ ਸਾਰਾ ਦੇਖਣ ਨੂੰ ਮਿਲ ਜੂਗਾ। ਕੋਈ ਵੀ ਟਰੈਕਟਰ ਤੇ ਦਿੱਕਤ ਆਉਂਦੀ ਆ ਤਾਂ ਜਿਹੜੀਆਂ ਬੱਤੀਆਂ ਇਹਦੇ ਵਿੱਚ ਬਲਿੰਕ ਕਰ ਜਾਣਗੀਆਂ, ਹਨਾ। ਹਾਂਜੀ ਦੋਸਤੋ, ਕੀ ਹਾਲ ਚਾਲ ਨੇ ਮਿੱਤਰੋ? ਅੱਜ ਤੁਹਾਡੇ ਵਾਸਤੇ ਲੈ ਕੇ ਆ ਮਹਿੰਦਰਾ Novo 605 DI PS, ਬਿਲਕੁਲ ਨਵੇਂ ਮਾਡਲ ਦੇ ਵਿੱਚ। ਜਿਵੇਂ ਆਪਾਂ ਕਹਿ ਲਈਏ ਵੀ ਕੁਛ ਇਹਦੇ ਵਿੱਚ ਚੇਂਜਸ ਕੀਤੇ ਹੋਏ ਆ। ਜੇ ਤੁਸੀਂ ਅਕਸਰ ਦੇਖਦੇ ਹੋ ਟਰੈਕਟਰ ਨੂੰ, ਹਨਾ, ਤਾਂ ਇਹਦੇ ਵਿੱਚ ਕਲਰ ਆ ਜਿਹੜਾ ਮੈਟੈਲਿਕ ਦੇ ਵਿੱਚ ਆ ਗਿਆ, ਥੋੜਾ ਜਿਹਾ ਕਲਰ ਗੂੜਾ ਹੋ ਗਿਆ, ਹਨਾ। ਤੇ ਇਹਦੇ ਵਿੱਚ ਕੁਝ ਖਾਸ ਜਿਹੜੇ ਫੀਚਰ ਆ, ਉਹ ਤੁਹਾਡੇ ਬਾਰੇ ਆਪਾਂ ਸਾਂਝੇ ਕਰਾਂਗੇ ਤੁਹਾਡੇ ਨਾਲ, ਹਨਾ। ਜਿਵੇਂ ਆਪਾਂ ਅਕਸਰ ਹੀ ਦੇਖਦੇ ਹਾਂ ਵੀ ਇਹਦਾ ਜਿਹੜਾ 4 ਸਿਲੰਡਰ ਇੰਜਨ ਆ ਤੇ 3431 ਸੀਸੀ ਦਾ ਜਿਹੜਾ ਇਹਦਾ ਇੰਜਨ ਆ ਜਾਂਦਾ ਗਾ, ਜੇ ਆਪਾਂ ਕਹਿ ਲਈਏ 4 ਸਿਲੰਡਰ ਇੰਜਨ ਆ ਗਿਆ ਨਾ। ਅਗਲਾ ਹਿੱਸਾ ਜਿਹੜਾ ਕਾਫੀ ਹੈਵੀ ਆ ਜਾਂਦਾ ਜਿਹੜਾ ਮਹਿੰਦਰਾ ਦਾ ਆਪਦਾ। ਤੇ ਇਹ ਦੇਖ ਸਕਦੇ ਹੋ ਤੁਸੀਂ ਜਿਹੜਾ ਕਾਫੀ ਨਿੱਗਰ ਬਣਾਇਆ ਗਿਆ ਤੇ ਡਬਲ ਐਕਟ ਪਾਵਰ ਸਟੀਅਰਿੰਗ ਆ, ਇਹ ਵੀ ਤੁਸੀਂ ਦੇਖ ਸਕਦੇ ਹੋ ਕਿੰਨਾ ਨਿੱਗਰ ਬਣਾਇਆ ਗਾ। ਤੇ ਅੱਜ ਅਸੀਂ ਆਏ ਸੀ ਚੰਡੀਗੜ੍ਹ, ਹਨਾ, ਤੇ ਟਰੈਕਟਰ ਅੱਜ ਜਿਹੜੇ ਕਿ ਸਾਨੂੰ ਦੇਖਣ ਨੂੰ ਮਿਲਿਆ, ਕਾਫੀ ਜਿਹੜੇ ਟਰੈਕਟਰ ਆ ਮਹਿੰਦਰਾ ਦੇ। ਤੇ ਇਹ ਟਰੈਕਟਰ ਦੇ ਵਿੱਚ ਜਿਹੜੀ ਆਪਾਂ ਨੂੰ ਲਿਫਟ ਕਪੈਸਿਟੀ ਦੇਖਣ ਨੂੰ ਮਿਲ ਜਾਂਦੀ ਆ, ਉਹ 27 ਕੁਇੰਟਲ ਦੀ ਦੇਖਣ ਨੂੰ ਮਿਲ ਜਾਂਦੀ ਆ। ਤੇ ਜੇ ਇਹਦੀ ਆਪਾਂ ਗੱਲ ਕਰੀਏ ਕਲੱਚ ਪਲੇਟ ਦੀ ਤਾਂ 12 ਇੰਚ ਦੀ ਇਹਦੇ ਵਿੱਚ ਕਲੱਚ ਪਲੇਟ ਆਉਂਦੀ ਆ, 8 ਫਰਾਂ ਵਾਲੀ। ਜੇ ਆਪਾਂ ਕਹਿ ਲਈਏ ਵੀ ਉਹ ਲੰਮੇ ਸਮੇਂ ਵਾਸਤੇ ਚੱਲਦੀ ਆ ਤੇ ਆਪਾਂ ਨੂੰ ਵਾਰ-ਵਾਰ ਜਿਹੜੀ ਕਲੱਚ ਪਲੇਟ ਜਾਂ ਆਪਾਂ ਨੂੰ ਕਹਿ ਲਈਏ ਵੀ ਜਿਹੜਾ ਦਿੱਕਤ ਆਉਂਦੀਆਂ, ਹਨਾ, ਉਹ ਨਹੀਂ ਆਉਣਗੀਆਂ ਕਲੱਚ ਪਲੇਟ ਦੇ ਵਿੱਚ। ਤਾਂ ਇਹਦੇ ਵਿੱਚ ਤੁਹਾਨੂੰ ਇਹ ਦੇਖਣ ਨੂੰ ਮਿਲ ਜੂ, ਵੱਡੀ ਜਿਹੜੀ ਅਪਡੇਟ ਹੋਈ ਹੈ ਇਹਦੇ ਵਿੱਚ, ਤੇ ਉਹ ਕਹਿ ਸਕਦੇ ਹਾਂ ਆਪਾਂ ਵੀ ਇਹਦੇ ਵਿੱਚ ਕਲਰ ਜਿਵੇਂ ਆਪਾਂ ਕਹਿ ਸਕਦੇ ਹਾਂ। ਤੇ ਜਿਹੜਾ ਇਹਦੇ ਵਿੱਚ ਗੇਅਰ ਆ ਜਾਂਦਾ, ਸਿੰਕਰੋਮੈਸ਼ ਟਰਾਂਸਮਿਸ਼ਨ ਆ ਜਾਂਦਾ ਗਾ। ਬਾਕੀ ਤੁਸੀਂ ਜਿਹੜਾ ਇਹਦਾ ਖੁੱਲਾ ਡੁੱਲਾ ਪਲੇਟਫਾਰਮ ਦੇਖ ਸਕਦੇ ਹੋ, ਉੱਪਰ ਵੀ ਜਾ ਕੇ ਦਿਖਾ ਦਿੰਨੇ ਆ ਤੁਹਾਨੂੰ। ਤੇ ਇੱਧਰੋਂ ਦੇਖ ਸਕਦੇ ਹੋ ਤੁਸੀਂ, ਬਾਕੀ ਜਿਹੜਾ ਸਾਰਾ ਤੁਹਾਨੂੰ ਕੰਟਰੋਲ ਆਪਣੇ ਬਿਲਕੁਲ ਈਜ਼ੀ ਲੱਗਦੇ ਆ। ਜਿਹੜੇ ਆਪਾਂ ਡਰਾਈਵ ਕਰਨੀ ਹੁੰਦੀ ਆ ਜਾਂ ਆਪਾਂ ਕੰਮ ਕਰਦੇ ਆ ਖੇਤ ਦੇ ਵਿੱਚ, ਤਾਂ ਈਜ਼ੀ ਆਪਾਂ ਕਰ ਸਕਦੇ ਆ, ਇਹ 'ਚ ਕੋਈ ਵੱਡੀ ਮਤਲਬ ਦਿੱਕਤ ਨਹੀਂ ਆਊਗੀ। ਤੇ ਜੇ ਆਪਾਂ ਇਹਦੀ ਲਿਫਟ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਮਹਾ ਲਿਫਟ ਹਾਈਡ੍ਰੋਲਿਕ ਦਿੱਤੀ ਗਈ ਆ। ਆਹ ਦੇਖ ਸਕਦੇ ਹੋ, ਡਬਲ ਸੈਂਸਿੰਗ ਦਿੱਤੀ ਹੋਈ ਆ। ਤੇ ਕਈ ਵਾਰੀ ਆਪਣੇ ਜਿਵੇਂ ਲਿਫਟ ਝਟਕੇ ਮਾਰਦੀ ਹੁੰਦੀ ਸੀ ਤਾਂ ਉਹ ਨਹੀਂ ਮਾਰੂਗੀ। ਆਹ ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਜਿਹੜਾ ਮਹਿੰਦਰਾ ਨੇ ਡਬਲ ਸੈਂਸਿੰਗ ਦਿੱਤੀ ਹੈਗੀ ਲਿਫਟ। ਤੇ ਲਿਫਟ ਜਿਹੜੀ ਇਹਦੀ 27 ਕੁਇੰਟਲ ਦੀ ਰਹਿਣ ਵਾਲੀ ਹੈਗੀ। ਉਸ ਤੋਂ ਬਾਅਦ ਜਿਹੜੀ ਇਹਦੇ ਵਿੱਚ ਰਿਵਰਸ PTO ਆ ਜਾਂਦੀ ਹੈਗੀ, ਆਹ ਦੇਖ ਸਕਦੇ ਹੋ। ਤੇ ਬਾਕੀ ਇਹਦੇ ਵਿੱਚ ਜਿਹੜੀਆਂ ਸਪੀਡਾਂ ਆ ਜਾਂਦੀਆਂ ਜੀ, ਉਹ ਆ ਜਾਂਦੀਆਂ 15 ਫਾਰਵਰਡ ਤੇ 15 ਰਿਵਰਸ ਸਪੀਡ ਦੇ ਵਿੱਚ ਆ ਜਾਂਦਾ ਇਹ ਟਰੈਕਟਰ। ਤੇ ਆਪਾਂ ਮਤਲਬ ਹਰੇਕ ਖਿੱਤੇ ਦੇ ਵਿੱਚ ਜੇ ਆਪਾਂ ਕਹਿ ਲਈਏ ਵੀ ਜੇ ਆਪਾਂ ਸੁਪਰ ਸੀਡਰ ਵਾਸਤੇ ਯੂਜ਼ ਕਰਨਾ, ਤੂੜੀ ਵਾਲੀ ਮਸ਼ੀਨ ਵਾਸਤੇ ਯੂਜ਼ ਕਰਨਾ, ਸਪੀਡ ਦੇ ਹਿਸਾਬ ਨਾਲ ਆਪਾਂ ਟਰੈਕਟਰ ਨੂੰ ਯੂਜ਼ ਕਰ ਸਕਦੇ ਹਾਂ। ਤਾਂ ਬਹੁਤ ਵਧੀਆ ਜਿਹੜਾ ਇਹਦੇ ਵਿੱਚ ਫੀਚਰ ਆ ਜਿਹੜੇ ਇਹਨਾਂ ਨੇ ਕੰਪਨੀ ਨੇ ਦਿੱਤੇ। ਜਿਹੜੀ ਵੱਡੀ ਗੱਲ ਮੈਨੂੰ ਲੱਗੀ ਆ ਜਿਹੜੀ ਲਿਫਟ ਦੀ ਆ, ਤਾਂ ਉਹ ਬਹੁਤ ਵਧੀਆ ਲੱਗੀ ਆ ਮੈਨੂੰ ਇਹਦੇ ਵਿੱਚ। ਤੇ ਜਿਹੜੇ ਇਹਦੇ ਪਿਛਲੇ ਟਾਇਰ ਆ ਜਾਂਦੇ ਆ, 16 9 28 ਦੇ ਆ ਜਾਂਦੇ ਆ। ਤੇ ਅਗਲੇ ਟਾਇਰ ਤੁਸੀਂ ਦੇਖ ਸਕਦੇ ਹੋ। ਬਾਕੀ ਕਿੱਥੇ ਸਾਈਜ਼ 9 5 24 ਦੇ ਆ ਜਾਂਦੇ ਆ ਜੀ। ਸਾਈਡ ਤੇ ਤੁਹਾਨੂੰ ਇੱਧਰ ਬੈਟਰੀ ਬਾਕਸ ਦੇਖਣ ਨੂੰ ਮਿਲ ਜੂਗਾ। ਇੱਧਰ ਤੁਸੀਂ ਦੇਖ ਸਕਦੇ ਹੋ 5 ਸਪੀਡ ਦੇ ਵਿੱਚ ਆ, ਜਿਹੜਾ ਕਿ 15 ਫਾਰਵਰਡ ਤੇ 15 ਰਿਵਰਸ ਸਪੀਡ ਦੇ ਵਿੱਚ ਇਹ ਟਰੈਕਟਰ ਆਉਂਦਾ। ਜਿਹੜਾ ਫੁੱਲ ਸਾਈਡ ਸ਼ਿਫਟ ਪਲੇਟਫਾਰਮ ਆ, ਖੁੱਲਾ ਡੁੱਲਾ ਪਲੇਟਫਾਰਮ ਆ, ਦੇਖ ਸਕਦੇ ਹੋ। ਰੇਸ ਵਗੈਰਾ, ਜਿਹੜੇ ਆਪਣੇ ਜਿਹੜਾ ਬ੍ਰੇਕ ਪੈਡਲ ਆ ਜਾਂਦੇ ਆ, 4 ਵੀਲ ਡਰਾਈਵ ਡਿਸਐਂਗੇਜ ਇੰਗੇਜ ਕਰਨਾ ਤਾਂ ਉਹ ਵੀ ਤੁਹਾਨੂੰ ਇੱਥੇ ਦੇਖਣ ਨੂੰ ਮਿਲ ਜੂਗਾ, ਹਨਾ। ਤੇ ਇਦਾਂ ਹੀ ਜਿਹੜਾ ਇਹਨਾਂ ਦਾ 605 605 DI PS model ਆ, ਇਹ ਬਿਲਕੁਲ ਨਵਾਂ ਹੋਇਆਗਾ 4 ਵੀਲ ਡਰਾਈਵ ਦੇ ਵਿੱਚ। ਬਾਕੀ ਤੁਸੀਂ ਦੇਖ ਸਕਦੇ ਹੋ ਵੀਰੇ, ਇਹਦੇ ਵਿੱਚ ਤੁਹਾਨੂੰ ਸਾਹਮਣੇ ਸੁੱਕਾ ਏਅਰ ਕਲੀਨਰ ਵਗੈਰਾ ਦੇਖਣ ਨੂੰ ਮਿਲ ਜੂਗਾ। ਤੇ ਇਹ ਟਰੈਕਟਰ ਆਪਾਂ ਕਹਿ ਸਕਦੇ ਹਾਂ ਵੀ 4 ਸਿਲੰਡਰ ਦੇ ਵਿੱਚ ਆ, 50 HP category ਦੇ ਵਿੱਚ ਨਾਨ CRDI engine ਆ ਜਾਂਦਾ ਹੈਗਾ। ਤੁਸੀਂ ਦੇਖ ਸਕਦੇ ਹੋ ਜਿਹੜਾ ਇਹ ਟਰੈਕਟਰ ਹੈਗਾ, ਤੇ ਜਿਹੜੀ ਪਰਫਾਰਮੈਂਸ ਹੈ ਇਹਦੀ ਬਹੁਤ ਵਧੀਆ ਰਹਿਣ ਵਾਲੀ ਆ। ਜਿਵੇਂ ਮੈਂ ਹੁਣ ਪਲੇਟਫਾਰਮ ਤੇ ਬਹਿ ਜਾਂਦਾ ਤਾਂ ਸਾਈਡ ਸ਼ਿਫਟ ਆ, ਜਿਹੜਾ ਆਪਾਂ ਕਹਿ ਲਈਏ ਵੀ ਲੰਮੇ ਸਮੇਂ ਵਾਸਤੇ ਬੰਦਾ ਇਹਨੂੰ ਟਰੈਕਟਰ ਨੂੰ ਚਲਾਊਗਾ ਤਾਂ ਭੋਰਾ ਵੀ ਥਕਾਵਟ ਤੁਹਾਨੂੰ ਮਹਿਸੂਸ ਨਹੀਂ ਆਊਗੀ। ਤਾਂ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ, ਇੰਸਟਰੂਮੈਂਟ ਕਲਸਟਰ ਦੇ ਵਿੱਚ ਤੁਹਾਨੂੰ ਸਾਰਾ ਦੇਖਣ ਨੂੰ ਮਿਲ ਜੂਗਾ। ਕੋਈ ਵੀ ਟਰੈਕਟਰ ਤੇ ਦਿੱਕਤ ਆਉਂਦੀ ਆ ਤਾਂ ਜਿਹੜੀਆਂ ਬੱਤੀਆਂ ਇਹਦੇ ਵਿੱਚ ਬਲਿੰਕ ਕਰ ਜਾਣਗੀਆਂ, ਹਨਾ। ਤੇ ਜਿਵੇਂ ਇਹਦੇ 5 ਸਪੀਡ ਆ ਗਿਆ, ਇੱਧਰ ਆ ਜਾਂਦੇ ਇਹਦੀ ਹਾਈ ਲੋ ਮੀਡੀਅਮ ਵਾਲੇ, ਜਿਵੇਂ ਆਪਾਂ ਕਹਿ ਲਈਏ ਵੀ 5 ਸਪੀਡ, ਤੇ ਉਹਨਾਂ ਦੀ ਜਿਹੜਾ ਆਪਾਂ ਇੱਧਰ ਸ਼ਟਲ ਗੇਅਰ ਆ ਜਾਂਦਾ। ਜੇ ਆਪਾਂ ਜਿਹੜੇ ਗੇਅਰ 'ਚ ਮਰਜ਼ੀ ਹੈ ਇਹਨੂੰ ਅੱਗੇ ਵੀ ਤੋਰ ਸਕਦੇ ਹਾਂ ਤੇ ਪਿੱਛੇ ਵੀ ਤੋਰ ਸਕਦੇ ਹਾਂ। ਤਾਂ ਇਹਦੇ ਵਿੱਚ ਕੁਝ ਇਦਾਂ ਦੀਆਂ ਖਾਸੀਅਤਾਂ ਦੇਖਣ ਨੂੰ ਮਿਲ ਜਾਣਗੀਆਂ। ਬਾਕੀ ਜਿਹੜਾ ਟਰੈਕਟਰਾਂ ਦੇ ਵਿੱਚ ਇਹ ਮੈਟੈਲਿਕ ਕਲਰ ਆਇਆਗਾ, ਤਾਂ ਇਹ ਵੀ ਕਮੈਂਟ ਕਰਕੇ ਦੱਸਿਓ ਵੀ ਕਿਵੇਂ ਲੱਗਿਆ, ਹਨਾ। ਤੇ ਇੱਕ ਚੀਜ਼ ਮੈਨੂੰ ਬਹੁਤ ਵਧੀਆ ਲੱਗੀ, ਜਿਹੜੀ ਇਹਦੀ ਲਿਫਟ ਕਪੈਸਿਟੀ ਆ, ਡਬਲ ਸੈਂਸਿੰਗ ਦੇ ਵਿੱਚ ਆ, ਹੁਣ ਝਟਕੇ ਨਹੀਂ ਮਾਰੂਗੀ। 27 ਕੁਆਂਟਲ ਦੀ ਜਿਹੜੀ ਲਿਫਟ ਕਪੈਸਿਟੀ ਹੈਗੀ ਤੇ ਜਿਹੜੀ ਡਾਇਰੈਕਟ PTO ਹੈਗੀ ਬਈ, ਤੇ 50 HP category ਦਾ ਇਹ ਟਰੈਕਟਰ ਆ ਜਾਂਦਾ ਹੈਗਾ। ਤੇ ਬਾਕੀ ਵੀ ਦੱਸਿਓ ਕਮੈਂਟ ਕਰਕੇ ਕਿਹੜੇ ਕਿਹੜੇ ਭਰਾ ਕੋਲੇ ਇਹ ਟਰੈਕਟਰ ਆਗੇ ਤੇ ਕਿਵੇਂ ਚੱਲਦੇ ਆ। ਤੇ ਆਉਣ ਵਾਲੇ ਟਾਈਮ 'ਚ ਬਈ ਹਨਾ ਆਹ ਟਰੈਕਟਰ ਵੀ ਤੁਹਾਨੂੰ ਹੁਣ ਸਾਰੇ ਤੁਸੀਂ ਇਹ ਯੂਜ਼ ਕਰ ਸਕਦੇ ਹੋ। ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਮਿਲਦੇ ਆ ਫਿਰ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ।